ਕਿਸ ਦੀ ਕਿਸਮਤ ਕਦੋਂ ਬਦਲ ਜਾਵੇ, ਇਸ ਬਾਰੇ ਕੋਈ ਵੀ ਕੁਝ ਵੀ ਨਹੀਂ ਕਹਿ ਸਕਦਾ। ਪਰਮਾਤਮਾ ਕਦੋਂ ਕਿਸ ਤੇ ਮਿਹਰਬਾਨ ਹੋ ਜਾਂਦਾ ਵੈ, ਇਸ ਬਾਰੇ ਕਿਸੇ ਨੂੰ ਵੀ ਨਹੀਂ ਪਤਾ। ਅੱਜ ਦੀ ਇਸ video ਦੇ ਵਿੱਚ ਗੱਲ ਕਰ ਰਹੇ ਹਾਂ ਇੱਕ ਅਜਿਹੇ ਸ਼ਖਸ ਦੀ ਜੋ ਕਿ ਦਰਗਾਹ ਤੇ ਸੇਵਾ ਕਰਦਾ ਕਰਦਾ ਕਰੋੜਪਤੀ ਬਣ ਗਿਆ। Lottery ਇੱਕ ਅਜਿਹੀ ਖੇਡ ਹੈ ਜਿਸ ਵਿੱਚ ਜੇਕਰ ਤੁਸੀਂ ਕਿਸਮਤ ਅਜ਼ਮਾਉਂਦੇ ਹੋ ਤਾਂ ਤੁਸੀਂ ਰਾਤੋਂ ਰਾਤ ਕਰੋੜਪਤੀ ਬਣ ਜਾਂਦੇ ਹੋ। ਅਜਿਹੀ ਇੱਕ ਕਹਾਣੀ ਹੈ, ਅਜਿਹੀ ਇੱਕ ਗੱਲ ਹੈ ਜੋ ਕਿ ਇਸ ਸਾਲ ਦੇ ਲੋਹੜੀ ਬੰਪਰ ਦੀ ਹੈ। 23 ਜਨਵਰੀ 2024 ਨੂੰ ਪੰਜਾਬ ਸਟੇਟ ਡੀਅਰ Lottery ਦਾ ਲੋਹੜੀ ਬੰਪਰ ਨਿਕਲਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਕਿਸਮਤ ਚਮਕੀ ਸੀ ਜੋ ਕਿ ਇੱਕ ਦਰਗਾਹ ਦੇ ਉੱਤੇ ਸੇਵਾ ਕਰਦਾ ਸੀ। ਦਰਗਾਹ ਤੇ ਸੇਵਾ ਕਰਨ ਵਾਲਾ ਵਿਅਕਤੀ ਜੋ ਕਿ ਸਮਾਣਾ ਦੇ ਇੱਕ ਪਿੰਡ ਗਾਜ਼ੀ ਸਲਾਰ ਦਾ ਰਹਿਣ ਵਾਲਾ ਸੀ, ਚੰਨੀ ਰਾਮ ਬਾਜੀਗਰ, ਜੋ ਕਿ Lottery ਦੇ ਵਿੱਚ 2005 ਦੇ ਵਿੱਚ ਵੀ ਜਿੱਤ ਚੁੱਕਿਆ ਅਤੇ ਇੱਕ ਵਾਰ ਫਿਰ ਤੋਂ ਉਸ ਦੀ ਕਰੋੜਾਂ ਦੀ Lottery ਲੱਗੀ। ਚੰਨੀ ਰਾਮ ਬਾਜੀਗਰ ਦਾ ਕਹਿਣਾ ਹੈ ਕਿ ਉਸਨੇ ਟਿਕਟ ਖਰੀਦੀ ਸੀ ਤਾਂ ਉਸ ਨੂੰ ਯਕੀਨ ਨਹੀਂ ਸੀ ਕਿ ਉਸ ਦਾ ਪਹਿਲਾ ਇਨਾਮ ਵੀ ਲੱਗੇਗਾ। ਸੋ ਉਸ ਦਾ ਪਹਿਲਾ ਇਨਾਮ ਲੱਗਦਾ ਵੈ, Lottery ਜੋ ਖਰੀਦਦਾ ਵੈ ਪੰਜਾਬ ਸਟੇਟ ਡੀਅਰ Lottery ਜੋ ਲੋਹੜੀ ਬੰਪਰ ਉਸ ਦਾ ਨਿਕਲਦਾ ਵੈ। ਲੋਹੜੀ ਬੰਪਰ ਦੇ ਵਿੱਚ ਉਸ ਦਾ ਪਹਿਲਾ ਇਨਾਮ ਨਿਕਲਦਾ ਵੈ, ਜੋ ਕਿ ਉਸਨੇ ਕਿਹਾ ਕਿ ਉਹ ਇਸ ਪੈਸੇ ਨੂੰ ਆਪਣੇ ਪਰਿਵਾਰ ਦੇ ਵਿੱਚ ਵਰਤੇਗਾ, ਆਪਣੇ ਕੰਮਕਾਰ ਦੇ ਵਿੱਚ ਵਰਤੇਗਾ ਅਤੇ ਜਿਸ ਦਰਗਾਹ ਦੀ ਅਕਸਰ ਉਹ ਸੇਵਾ ਕਰਦਾ ਸੀ, ਉਸ ਦਰਗਾਹ ਦੀ ਸੇਵਾ ਦੇ ਵਿੱਚ ਉਹ ਕੁਝ ਪੈਸੇ ਆ ਉੱਥੇ ਭੇਂਟ ਦੇਵੇਗਾ। ਇਸ ਦੇ ਨਾਲ ਨਾਲ ਉਸਨੇ ਆਪਣੇ ਇੱਕ ਸਾਥੀ ਨੂੰ ਵੀ ਇੱਕ ਪੈਸਿਆਂ ਦਾ ਹਿੱਸਾ ਦੇਣ ਦੀ ਗੱਲ ਕਹੀ ਸੀ। ਸੋ ਇਸ ਤੋਂ ਬਾਅਦ ਕੀ ਹੁੰਦਾ ਵੈ ਕਿ ਉਹ ਵਿਅਕਤੀ ਉਸ ਆਪਣੇ ਸਾਥੀ ਨੂੰ ਵੀ ਹਿੱਸਾ ਦਿੰਦਾ ਵੈ, ਦਰਗਾਹ ਤੇ ਜਿੱਥੇ ਸੇਵਾ ਕਰਦਾ ਵੈ ਉੱਥੇ ਵੀ ਪੈਸਿਆਂ ਦੀ ਭੇਟ ਦਿੰਦਾ ਅਤੇ ਪਰਿਵਾਰ ਦੇ ਵਿੱਚ ਬਿਜ਼ਨਸ ਨੂੰ ਵਧਾਉਂਦਾ ਵੈ। ਸੋ ਇਹ ਕਿਸਾਨ ਸੀ ਜੋ ਕਿ ਖੇਤੀ ਕਰਦਾ ਵੈ, 3 ਕਿੱਲਿਆਂ ਦੀ ਜ਼ਮੀਨ ਸੀ ਇਸ ਦੇ ਕੋਲ। ਸੋ ਬੇਹੱਦ ਕਹਿ ਸਕਦੇ ਹਾਂ ਕਿ ਕਹਾਣੀ ਇੱਕ ਖਾਸ ਹੈ ਕਿਉਂਕਿ ਕਿਸਮਤ ਕਦੋਂ ਕਿਸ ਦੀ ਕਿਸ ਤਰ੍ਹਾਂ ਚਮਕ ਜਾਵੇ, ਇਸ ਬਾਰੇ ਕੋਈ ਵੀ ਨਹੀਂ ਦੱਸ ਸਕਦਾ। ਸੋ Lottery ਇੱਕ ਅਜਿਹਾ ਖੇਡ ਹੈ ਜਿਸ ਦੇ ਵਿੱਚ ਬੰਦਾ ਰਾਤੋਂ ਰਾਤ ਕਰੋੜਪਤੀ ਬਣ ਜਾਂਦਾ। ਸੋ ਚੰਨਾ ਰਾਮ ਬਾਜੀਗਰ, ਜਿਸ ਦੀ ਕਿਸਮਤ ਰਾਤੋਂ ਰਾਤ ਬਦਲ ਜਾਂਦੀ ਹੈ, ਦਰਗਾਹ ਤੇ ਸੇਵਾ ਕਰਦੇ ਕਰਦੇ Lottery ਖਰੀਦਣ ਦਾ ਖਿਆਲ ਆਉਂਦਾ ਹੈ, Lottery ਖਰੀਦਦਾ ਹੈ ਔਰ ਪਹਿਲਾ ਇਨਾਮ ਜਿੱਤ ਵੀ ਜਾਂਦਾ ਹੈ। ਸੋ ਬੇਹੱਦ ਖਾਸ ਹੈ Lottery ਦਾ ਇਹ ਖੇਡ ਜਿਸ ਦੇ ਵਿੱਚ ਜਦੋਂ ਕਿਸਮਤ ਬਦਲਦੀ ਹੈ ਉਦੋਂ ਕਿਸਮਤ ਬਦਲਣ ਵਾਲੇ ਨੂੰ ਵੀ ਯਕੀਨ ਨਹੀਂ ਹੁੰਦਾ ਕਿ ਉਸ ਦੀ ਕਿਸਮਤ ਬਦਲ ਚੁੱਕੀ ਹੈ। ਸੋ Lottery ਜੋ ਇੱਕ ਕਹਿ ਸਕਦੇ ਹਾਂ ਕਿ ਕਿਸਮਤ ਬਦਲ ਦੇਣ ਵਾਲਾ ਖੇਡ। ਸੋ ਪੰਜਾਬ ਦੇ ਵਿੱਚ Lottery ਲੀਗਲ ਹੈ, ਸਰਕਾਰ ਦੇ ਵੱਲੋਂ ਚਲਾਈ ਜਾਂਦੀ ਹੈ, ਇਸ ਕਰਕੇ ਤੁਸੀਂ ਵੀ ਇਸ ਦੇ ਵਿੱਚ ਹਿੱਸਾ ਲੈ ਸਕਦੇ ਹੋ। ਆਪਣੀ ਕਿਸਮਤ ਨੂੰ ਰਾਤੋਂ ਰਾਤ ਜੇਕਰ ਬਦਲਣਾ ਚਾਹੁੰਦੇ ਹੋ ਤਾਂ ਤੁਸੀਂ ਬਦਲ ਸਕਦੇ ਹੋ। ਪਰ ਅਕਸਰ ਇੱਕ ਗੱਲ ਜ਼ਰੂਰ ਦਿਮਾਗ ਦੇ ਵਿੱਚ ਰੱਖੋ, ਜ਼ਿਹਨ ਦੇ ਵਿੱਚ ਰੱਖੋ ਕਿ Lottery ਹੈ ਜੋ ਓਨੇ ਹੀ ਪੈਸੇ ਤੁਸੀਂ ਇਸ ਦੇ ਵਿੱਚ ਕਿਸਮਤ ਬਦਲਣ ਲਈ ਅਜ਼ਮਾ ਸਕਦੇ ਹੋ ਜਿੰਨੀ ਕੁ ਤੁਹਾਡੀ ਜੇਬ ਸਾਥ ਦੇਵੇ। ਜੇਕਰ ਤੁਸੀਂ ਆਪਣੀ ਆਮਦਨ ਤੋਂ ਵੱਧ ਖਰਚ Lottery ਦੇ ਵਿੱਚ ਕਰਦੇ ਹੋ ਤਾਂ ਇੱਕ ਮਾੜੀ ਆਦਤ ਸਾਬਿਤ ਹੋ ਸਕਦੀ ਹੈ। ਇਸ ਕਰਕੇ ਇਸ ਨੂੰ ਇੱਕ ਚੰਗੀ ਆਦਤ ਬਣਾਓ, ਇਸ ਨੂੰ ਮਾੜੀ ਆਦਤ ਨਾ ਬਣਾਓ। ਇਸ ਦੇ ਵਿੱਚ ਇੰਨੇ ਪੈਸੇ ਨਾ ਖਰਾਬ ਕਰੋ ਕਿ ਤੁਸੀਂ ਆਪਣੇ ਮਾਂ-ਬਾਪ, ਬੱਚਿਆਂ ਦੀ, ਆਪਣੇ ਘਰ ਦੀ, ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਤੁਸੀਂ ਘਾਟੇ ਦੇ ਵਿੱਚ ਲੈ ਜਾਓ। ਆਪਣਾ ਜੋਖਿਮ ਜੋ ਕਿ ਵਿੱਤ ਦਾ ਜੋਖਿਮ ਹੈ, ਉਸ ਦੇ ਨਾਲ ਨਾ ਖੇਡੋ। ਆਪਣੀ ਸੂਝ-ਬੂਝ ਦੇ ਨਾਲ ਇਸ ਵਿੱਚ ਆਪਣੀ ਕਿਸਮਤ ਅਜ਼ਮਾ ਸਕਦੇ ਹੋ। ਚੰਨੀ ਰਾਮ ਬਾਜੀਗਰ, ਜਿਸ ਨੇ ਆਪਣੀ ਕਿਸਮਤ ਨੂੰ ਬਦਲ ਲਿਆ, ਉਸਨੇ ਕਦੇ ਵੀ ਇਹ ਨਹੀਂ ਸੋਚਿਆ ਸੀ ਕਿ ਵੱਧ ਟਿਕਟਾਂ ਲੈਣ ਦੇ ਨਾਲ ਹੀ ਉਸਦਾ ਪਹਿਲਾ ਇਨਾਮ ਨਿਕਲੇਗਾ। ਇਸ ਕਰਕੇ ਤੁਸੀਂ ਵੀ ਜੇਕਰ ਲਾਟਰੀ ਖਰੀਦਣੀ ਚਾਹੁੰਦੇ ਹੋ, ਲਾਟਰੀ ਖਰੀਦਦੇ ਹੋ, ਤਾਂ ਉਨੀਆਂ ਹੀ ਟਿਕਟਾਂ ਖਰੀਦੋ ਜਿਸ ਦੇ ਵਿੱਚ ਇਨਾਮ ਲੱਗਦਾ ਹੋਵੇ, ਯਾਨੀ ਕਿ ਇੱਕ ਟਿਕਟ ਖਰੀਦੇ ਤੇ ਵੀ ਇਨਾਮ ਲੱਗ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਜ਼ਿਆਦਾ ਟਿਕਟਾਂ ਖਰੀਦਣ ਤੇ ਹੀ ਇਨਾਮ ਲੱਗੇਗਾ। ਸੋ ਇਹ ਕਹਾਣੀ ਸੀ ਚੰਨੀ ਰਾਮ ਬਾਜ਼ੀਗਰ ਦੀ, ਜਿਸ ਦਾ ਪਹਿਲਾ ਇਨਾਮ ਲੱਗਿਆ ਸੀ, ਜਿਸ ਨੇ ਆਪਣੇ ਇਨਾਮ ਦੀ ਰਾਸ਼ੀ ਆਪਣੇ ਸਾਥੀ ਦੇ ਨਾਲ ਵੀ ਸਾਂਝੀ ਕੀਤੀ, ਆਪਣੇ ਪਰਿਵਾਰ ਦੇ ਵਿੱਚ ਸਾਂਝੀ ਕੀਤੀ ਅਤੇ ਜਿਸ ਦਰਗਾਹ ਦੀ ਸੇਵਾ ਕਰਦਾ ਸੀ ਉਸ ਦਰਗਾਹ ਦੇ ਉੱਤੇ ਵੀ ਜੋ ਰਾਸ਼ੀ ਇੱਕ ਭੇਟ ਕੀਤੀ।